ਆਹ ਰਸਤਾ ਜਾਂਦਾ ਧਰਮਿੰਦਰ ਦੇ ਪਹਿਲੇ ਜਿਹੜਾ ਸਹੁਰਿਆਂ ਦਾ ਪਿੰਡ ਹੈ, ਸਨੀ ਬੌਬੀ ਦੇ ਨਾਨਕੇ ਨੇ, ਤੇ ਇਸ ਰਸਤੇ ਹੀ ਪਹਿਲਾਂ ਧਰਮਿੰਦਰ ਦੀ ਬਰਾਤ ਆਈ ਸੀ ਇਸ ਪਿੰਡ ਦੇ ਵਿੱਚ, ਜਿਹੜਾ ਉਹਦਾ ਪਹਿਲਾ ਵਿਆਹ ਹੋਇਆ ਸੀ ਉਹਨਾਂ ਦਾ। ਆਹ ਇਸ ਪਿੰਡ ਦਾ ਪਹਿਲਾ ਮੋੜ, ਅੱਗੇ ਨਹਿਰ ਦਾ ਪੁਲ ਆਉਂਦਾ। banbhaura ਪਿੰਡ ਹੈ ਇਹ ਜੀ, banbhaura ਪੰਜਾਬ ਦਾ ਪਿੰਡ ਹੈ banbhaura, banbhaura। ਤੇ ਆਹ ਨਹਿਰ ਦਾ ਪੁਲ ਹੈ। ਇਸ ਨਹਿਰ ਦੇ ਪੁਲ ਨੂੰ ਕ੍ਰੋਸ ਕਰਕੇ ਹੀ ਉਹ ਘਰ ਆ ਜਾਂਦਾ ਜਿੱਥੇ ਧਰਮਿੰਦਰ ਜੀ ਦੀ ਸ਼ਾਦੀ ਹੋਈ ਸੀ। ਇਸ ਰਸਤੇ ਧਰਮਿੰਦਰ ਜੀ ਦੀ ਬਰਾਤ ਲੰਘੀ ਸੀ ਤਾਂ 1958 ਦੇ ਵਿੱਚ ਉਹ ਫਿਲਮਾਂ ਦੇ ਵਿੱਚ ਗਏ ਨੇ, ਪਰ ਉਹਨਾਂ ਦੇ ਫਿਲਮਾਂ ਦੇ ਵਿੱਚ ਜਾਣ ਤੋਂ ਪਹਿਲਾਂ ਹੀ ਉਹਨਾਂ ਦੀ ਸ਼ਾਦੀ ਹੋ ਚੁੱਕੀ ਸੀ ਤੇ ਉਸ ਟਾਈਮ ਤੱਕ ਸਨੀ ਦਿਓਲ ਨੇ ਜਨਮ ਲੈ ਲਿਆ ਸੀ। ਤੇ ਧਰਮਿੰਦਰ ਜੀ ਅਕਸਰ ਇੱਥੋਂ 10 ਕਿਲੋਮੀਟਰ ਦੂਰ ਮਾਲੇਰਕੋਟਲਾ ਸ਼ਹਿਰ ਹੈ, ਮਾਲੇਰਕੋਟਲਾ ਸ਼ਹਿਰ ਦੇ ਵਿੱਚ ਜ਼ਿਆਦਾ ਵਿਚਰਦੇ ਸੀ। ਉਹਨਾਂ ਨੇ ਜਦੋਂ 72 ਸਾਲ ਦੇ ਹੋਏ ਨੇ ਉਹ, ਤਾਂ ਉਹਨਾਂ ਨੇ ਆਪਣਾ ਜਨਮ ਦਿਨ ਵੀ ਮਾਲੇਰਕੋਟਲਾ ਦੇ ਵਿੱਚ ਆਪਣੇ ਇੱਕ ਦੋਸਤ ਦੇ ਨਾਲ ਮਨਾਇਆ ਸੀ। ਤੇ ਆਹ ਉਹ ਉਹਨਾਂ ਦੇ ਸਹੁਰਿਆਂ ਦਾ ਘਰ ਹੈ, ਜਿਹੜਾ ਕਿ ਉਹ ਮਤਲਬ ਕਿ ਉਹਨਾਂ ਦੀ ਸ਼ਾਦੀ ਤੋਂ ਇਹ ਜਿਹੜਾ ਉਸ ਸਮੇਂ ਹੋਰ ਘਰ ਸੀ ਤੇ ਉਸ ਤੋਂ ਕੁਛ ਸਮਾਂ ਬਾਅਦ 1968 ਦੇ ਵਿੱਚ ਇਹ ਘਰ ਬਣਾਇਆ ਨਵਾਂ। ਤੇ ਇਹ ਉਹ ਪਿੰਡ ਹੈ ਜਿੱਥੇ ਅਕਸਰ ਧਰਮਿੰਦਰ ਜਦੋਂ ਆਉਂਦੇ ਸੀ ਤਾਂ ਪੈਦਲ ਹੀ ਇੱਥੇ ਆਲੇ ਦੁਆਲੇ ਉਹ ਘੁੰਮਦੇ ਸੀ। ਕਿਸੇ ਦੇ ਘਰ ਜਾਣਾ, ਕੋਈ ਪ੍ਰੋਗਰਾਮ ਹੁੰਦਾ ਸੀ, ਜਿਨ੍ਹਾਂ ਦਿਨਾਂ 'ਚ ਉਹ ਆਏ ਹੁੰਦੇ ਸੀ ਉਦੋਂ ਉਹ ਇੱਥੋਂ ਜਾਂਦੇ ਸੀ। ਤੇ ਆਹ ਭੁੱਲਰਾਂ ਵਾਲਾ ਦਰਵਾਜ਼ਾ ਜਿਹੜਾ ਕਿ ਉਹਨਾਂ ਦੇ ਸਹੁਰਿਆਂ ਦੇ ਘਰ ਦੇ ਬਿਲਕੁਲ ਨੇੜੇ ਹੈ, ਤੇ ਲੰਘਦੇ ਹੋਏ ਇੱਥੇ ਉਹ ਸਤਿ ਸ੍ਰੀ ਅਕਾਲ ਬੁਲਾ ਕੇ ਸਾਰਿਆਂ ਨੂੰ ਲੰਘਦੇ ਸੀ। ਤੇ ਧਰਮਿੰਦਰ ਜੀ ਮਾਲੇਰਕੋਟਲਾ ਏਰੀਏ ਦੇ ਵਿੱਚ ਟਿਊਬਵੈੱਲ ਆਪਰੇਟਰ ਦੀ ਜੌਬ ਕਰਦੇ ਸੀ। ਉਸ ਸਮੇਂ ਦੌਰਾਨ ਹੀ ਉਹਨਾਂ ਦੀ ਸ਼ਾਦੀ ਇੱਥੇ ਸ਼੍ਰੀਮਤੀ ਪ੍ਰਕਾਸ਼ ਕੌਰ ਜੀ ਨਾਲ ਹੋਈ, ਜਿਹੜੇ ਕਿ ਅਕਸਰ ਇਸ ਘਰ ਦੇ ਵਿੱਚ ਆਉਂਦੇ ਵੀ ਰਹਿੰਦੇ ਨੇ। ਉਹੀ ਘਰ ਆ ਦੋਸਤੋ, ਇੱਥੇ ਧਰਮਿੰਦਰ ਜੀ ਆ ਚਵਾਰੇ 'ਚ ਉਰੇ ਰਹਿੰਦੇ ਹੁੰਦੇ ਸੀ। ਜਦੋਂ ਯਮਲਾ ਪਗਲਾ ਦੀਵਾਨਾ ਦੀ ਸ਼ੂਟਿੰਗ ਹੋਈ ਹੈ ਤਾਂ ਕਾਫੀ ਦਿਨ ਇੱਥੇ ਰਹੇ ਨੇ। ਤੇ ਇਹ ਪੁਰਾਣਾ ਘਰ ਆ ਉਹੀ, ਵੈਸੇ ਉਹਨਾਂ ਦੇ ਵਿਆਹ ਤੋਂ ਇਹ ਬਾਅਦ 'ਚ ਬਣਿਆ, ਪਰ ਹੈ ਉਸ ਟਾਈਮ ਦਾ ਪੁਰਾਣਾ। ਪਹਿਲਾਂ ਕਹਿੰਦੇ ਸੀ ਵੀ ਥੋੜ੍ਹਾ ਜਿਹਾ ਇਸ ਤੋਂ ਪੁਰਾਣਾ ਘਰ ਹੁੰਦਾ ਸੀ, ਇਹ ਢਾਹ ਕੇ ਫਿਰ ਉਸ ਤੋਂ ਬਾਅਦ ਇਹ ਬਣਾਇਆ। ਇਹਦੇ ਅੰਦਰ ਜਦੋਂ ਅੰਦਰ ਦੀ ਜਾਂਦੇ ਹਾਂ, ਮੈਂ ਕਈ ਵਾਰੀ ਗਿਆ, ਤਾਂ ਇਹਨਾਂ ਕਮਰਿਆਂ ਦੇ ਵਿੱਚ ਧਰਮਿੰਦਰ ਜੀ ਦੀਆਂ ਵੱਡੀਆਂ ਵੱਡੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਤੇ ਉਹਨਾਂ ਦੇ ਘਰੇਲੂ ਫੋਟੋਆਂ ਵੀ ਬਹੁਤ ਲੱਗੀਆਂ ਹੋਈਆਂ ਨੇ ਪਰਿਵਾਰ ਦੀਆਂ। ਸੋ ਇੱਥੇ ਧਰਮਿੰਦਰ ਜੀ ਅਕਸਰ ਸਨੀ ਦਿਓਲ, ਬੌਬੀ ਦਿਓਲ, ਧਰਮਿੰਦਰ ਜੀ ਤੇ ਉਹਨਾਂ ਦੇ ਵਾਈਫ ਜਿਹੜੇ ਉਰੋਂ ਬਿਲੋਂਗ ਕਰਦੇ ਨੇ, ਉਹ ਇਸ ਘਰ ਦੇ ਵਿੱਚ ਆਉਂਦੇ ਰਹੇ ਨੇ। ਤੇ ਗੇਟ ਵੀ ਤਕਰੀਬਨ ਹੈ ਜਿਹੜਾ ਤੁਸੀਂ ਦੇਖਿਆ ਹੋਊਗਾ ਕਿ ਉਸ ਰੂਪ 'ਚ ਹੀ ਬਣਿਆ ਹੋਇਆ ਜਿਵੇਂ ਬੰਬੇ ਦੇ ਵਿੱਚ ਜਿਹੜਾ ਹੈਗਾ ਫਿਲਮੀ ਹੀਰੋਆਂ ਦੇ ਘਰਾਂ ਦੇ ਗੇਟ ਬਣੇ ਹੁੰਦੇ ਨੇ, ਉਸ ਤਰ੍ਹਾਂ ਦਾ ਹੀ ਗੇਟ ਇਹ ਬਣਿਆ ਹੋਇਆ। ਤੇ ਆਹ ਹੁਣ ਉਹ ਸਾਰਾ ਪਰਿਵਾਰ ਹੈ ਜਿਹੜਾ ਉਹ ਬੰਬੇ ਧਰਮਿੰਦਰ ਜੀ ਦੇ ਉੱਥੇ ਗਏ ਹੋਏ ਨੇ।